ਹੁਣ ਅੱਗੇ ਅਸੀਂ ਗੱਲ ਕਰੀਏ ਜਿੱਥੇ ਕਿਸਾਨਾਂ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ, ਵੱਡੇ ਧਰਨਾ ਪ੍ਰਦਰਸ਼ਨ ਦੀ ਗੱਲ ਕੀਤੀ ਗਈ ਸੀ ਤੇ ਉੱਥੇ ਹੀ ਹੁਣ ਦੇਖਿਆ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਪੂਰੀ ਇਸ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਾਕੇਬੰਦੀ ਕਰ ਦਿੱਤੀ ਗਈ ਹੈ। ਸ਼ੰਭੂ ਬਾਰਡਰ ਵੱਲੇ ਜਾਣ ਵਾਲੇ ਰਸਤੇ ਦੇ ਵਿੱਚ ਪੂਰੀ ਪੁਲਿਸ ਦੇ ਵੱਲੋਂ ਛਾਵਣੀ ਜਿਹੀ ਬਣਾ ਦਿੱਤੀ ਗਈ ਹੈ। ਆਉਣ ਜਾਣ ਵਾਲੇ, ਸ਼ੰਭੂ ਬਾਰਡਰ ਵੱਲ ਆਉਣ ਜਾਣ ਵਾਲੇ ਜਿੰਨੇ ਵੀ ਵਾਹਨ ਨੇ, ਗੱਡੀਆਂ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੂਰੀ ਚੈਕਿੰਗ ਦੌਰਾਨ ਦੇਖਿਆ ਜਾ ਰਿਹਾ ਹੈ ਸਾਰੀ ਗੱਡੀਆਂ ਫਰੋਲੀਆਂ ਜਾ ਰਹੀਆਂ ਨੇ, ਜੇਕਰ ਕੋਈ ਸਮਾਨ ਹੈ ਉਸ ਨੂੰ ਵੀ ਫਰੋਲਿਆ ਜਾ ਰਿਹਾ ਹੈ। ਦਰਅਸਲ ਬੀਤੇ ਦਿਨ ਹੀ ਵੇਖਿਆ ਗਿਆ ਸੀਗਾ ਕਿ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਵੱਡੇ ਧਰਨਾ ਪ੍ਰਦਰਸ਼ਨ ਦੀ, ਤਾਂ ਇਸੇ ਵਿਚਾਲੇ ਇੱਕ ਗੱਲ ਇਹ ਵੀ ਵੇਖੀ ਗਈ ਸੀ ਕਿ ਬੀਤੇ ਦਿਨ ਹੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇੱਕ ਆਪਣੇ ਐਕਸ ਅਕਾਊਂਟ ਤੇ ਟਵੀਟ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਾਫ਼ ਕਹਿ ਦਿੱਤਾ ਜਾਂਦਾ ਹੈ ਕਿ ਜੇਕਰ ਕੋਈ ਵੀ ਜਥੇਬੰਦੀ, ਸੰਗਠਨ ਜਾਂ ਕੋਈ ਵੀ ਵਿਅਕਤੀ ਧਰਨਾ ਪ੍ਰਦਰਸ਼ਨ ਕਰੇਗਾ, ਪ੍ਰਸ਼ਾਸਨ ਉਸ ਤੇ ਪੂਰੀ ਕਾਰਵਾਈ ਕਰੇਗੀ। ਤਾਂ ਹਰ ਇੱਕ ਗੱਲ ਮਨਾਉਣ ਦਾ ਆਪਣਾ ਇੱਕ ਵੱਖਰਾ ਤਰੀਕਾ ਹੋਣਾ ਚਾਹੀਦਾ ਹੈ। ਧਰਨਾ ਪ੍ਰਦਰਸ਼ਨ ਕੋਈ ਹੱਲ ਨਹੀਂ ਹੈ। ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਕਾਰਵਾਈ ਕਰਨ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਜਾਂਦੀ ਹੈ, ਤਾਂ ਅੱਜ ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਨਾਕਾਬੰਦੀ ਕਰਕੇ ਸਾਰੀ ਦੇਖਿਆ ਜਾ ਰਹੀਆਂ ਹੈ, ਗੱਡੀਆਂ ਫਰੋਲੀਆਂ ਜਾ ਰਹੀਆਂ ਨੇ, ਸਾਰੀ ਚੈਕਿੰਗ ਕੀਤੀ ਜਾ ਰਹੀ ਹੈ ਆਉਣ ਜਾਣ ਵਾਲੇ ਲੋਕਾਂ ਦੀ। ਤੇ ਉੱਥੇ ਹੀ ਵੇਖਿਆ ਗਿਆ ਕਿ ਪੁਲਿਸ ਦੇ ਵੱਲੋਂ ਚੈਕਿੰਗ ਦੇ ਦੌਰਾਨ ਕੁਝ ਗੱਲਾਂ ਕਹੀਆਂ ਗਈਆਂ ਨੇ। ਆਓ ਤੁਹਾਨੂੰ ਦੱਸ ਦਈਏ ਕੀ ਕੁਝ ਕਿਹਾ ਗਿਆ ਪੁਲਿਸ ਦੇ ਵੱਲੋਂ।
ਦੇਖੋ, ਜਿਸ ਤਰ੍ਹਾਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਕਾਲ ਸੀ ਕਿ ਸ਼ੰਭੂ ਥਾਣੇ ਦਾ ਘਿਰਾਓ ਕਰਨਾ। ਪੀਸਫੁਲ ਪ੍ਰੋਟੈਸਟ ਦਾ ਹਰ ਇੱਕ ਨੂੰ ਰਾਈਟ ਹੈ, ਲੇਕਿਨ ਅਸੀਂ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣ ਦੇਣੀ। ਕੋਈ ਟ੍ਰੈਫਿਕ ਸਮੂਥ ਚੱਲੇ, ਪਬਲਿਕ ਨੂੰ, ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਅਸੀਂ ਸਾਰੀ ਪਟਿਆਲਾ ਪੁਲਿਸ ਸਾਡੇ ਐਸਐਸਪੀ ਸਾਹਿਬ ਦੀ ਕਮਾਂਡ 'ਚ ਰੋਡਸ ਦੇ ਉੱਪਰ ਆ, ਤਾਂ ਕਿ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਔਰ ਬਿਲਕੁਲ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਸਰ, ਕੋਈ ਸ਼ੱਕੀ ਵਿਅਕਤੀ ਹਾਲੇ ਤੱਕ ਕੋਈ ਅੱਗੇ ਲੰਘ ਪਾਇਆ ਜਾਂ ਕੋਈ ਆਉਣ ਦੀ ਕਿਸੇ ਨੇ ਕੋਸ਼ਿਸ਼?
ਨਹੀਂ, ਅਜੇ ਤੱਕ ਕੋਈ ਸ਼ੱਕੀ ਵਿਅਕਤੀ ਨਾ ਇੱਥੋਂ ਕ੍ਰਾਸ ਕੀਤਾ ਹੈ ਤੇ ਨਾ ਹੀ ਅਸੀਂ ਕ੍ਰਾਸ ਕਰਨ ਦਾ।